ਹਰ ਸੰਗਤ ਪਾਵੇ। ਭਾਗਹੀਣ, ਭਾਗਹੀਣ ਭਵ ਜੋਤਾ ਖਾਵੇ, ਤਿਨ ਪਾਤਸ਼ਾਹ ਸਤਸੰਗ ਨ ਲੱਭੈ, ਬਿਨ ਸੰਗਤ ਮੈਲ ਬਿਨ ਸੰਗਤ ਮੈਲ। ਗੁਰੂ ਮਹਾਰਾਜ ਕਹਿੰਦੇ, ਸੰਗਤ ਕਰ। ਕਬੀਰ ਏਕ ਘਰੀ ਆਧੀ ਕਰੀ, ਏਕ ਕਰੀ ਆਧੀ ਕਰੀ, ਆਧੀ ਹੂੰ ਬੁਨਿਆਦ। ਭਗਤਨ ਸੇਤੀ ਗੋਤੇ ਜੋ ਕੀਨੋ ਸੋ ਲਾਭ। ਗੁਰੂ ਰਵਿਦਾਸ ਜੀ ਨੇ ਨਾਮ ਜਪਿਆ ਤੇ ਸੰਗਤਾਂ ਨੂੰ ਜਪਾਇਆ। ਐਸਾ ਨਾਮ ਜਪਿਆ, ਐਸਾ ਅਕਾਲ ਪੁਰਖ ਵਾਹਿਗੁਰੂ ਗੁਰੂ ਪ੍ਰਸੰਨ ਹੋਇਆ ਕਿ ਗੰਗਾ ਵਰਗੇ ਵੱਡੇ ਵੱਡੇ ਤੀਰਥ ਵੀ ਉਹਨਾਂ ਦੇ ਚਰਨਾਂ ਵਿੱਚ ਪ੍ਰਗਟ ਹੋ ਗਏ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਗੰਗਾ ਚੱਲ ਕੇ ਬੈਕੁੰਠਾਂ ਵਿੱਚੋਂ ਆ ਗਈ, ਧੂੜੀ ਲੈਣ ਸਾਧੂਆਂ ਦੀ। ਗੰਗਾ ਚੱਲ ਕੇ ਬੈਕੁੰਠਾਂ ਵਿੱਚੋਂ ਆ ਗਈ, ਧੂੜੀ ਲੈਣ ਸਾਧੂਆਂ ਦੀ। ਗੰਗਾ ਚੱਲ ਕੇ ਬੈਕੁੰਠਾਂ ਵਿੱਚੋਂ ਆ ਗਈ, ਧੂੜੀ ਲੈਣ ਸਾਧੂਆਂ ਦੀ। ਗੰਗਾ ਚੱਲ ਕੇ ਬੈਕੁੰਠਾਂ ਵਿੱਚੋਂ ਆ ਗਈ, ਧੂੜੀ ਲੈਣ ਸਾਧੂਆਂ ਦੀ। ਗੰਗਾ ਚੱਲ ਕੇ ਬੈਕੁੰਠਾਂ ਵਿੱਚੋਂ ਆ ਗਈ, ਬੈਕੁੰਠਾਂ ਵਿੱਚੋਂ ਆਈ, ਧੂੜੀ ਲੈਣ ਸਾਧੂਆਂ ਦੀ। ਗੰਗਾ ਚੱਲ ਕੇ ਬੈਕੁੰਠਾਂ ਵਿੱਚੋਂ ਆ ਗਈ, ਧੂੜੀ ਲੈਣ ਸਾਧੂਆਂ ਦੀ।
ਗੰਗਾ ਚੱਲ ਕੇ ਬੈਕੁੰਠਾਂ ਵਿੱਚੋਂ ਆਈ, ਗੰਗਾ ਚੱਲ ਕੇ ਬੈਕੁੰਠਾਂ ਵਿੱਚੋਂ ਆਈ। ਸਾਰੀ ਸੰਗਤ ਗੱਜ ਕੇ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦਾ ਧਿਆਨ ਕਰਕੇ ਬੋਲੋ ਭਾਈ ਸਤਨਾਮ। ਅਪਾਰ ਬਖਸ਼ਿਸ਼ ਹੈ, ਰਹਿਮਤ ਹੈ, ਅਰਦਾਸ ਕਰੋ। ਬਿਸਰ ਨਾਹੀ ਦਾਤਾਰ ਆਪਣਾ ਨਾਮ ਦੇ, ਗੁਣ ਗਾਵਾਂ ਦਿਨ ਰਾਤ ਨਾਨਕ। ਅੱਜ ਜਿੰਨੇ ਵੀ ਸਾਜ਼ ਵੱਜ ਰਹੇ ਆ, ਗਾਵੇ ਸ਼ਬਦ ਅਨਾਹਦ ਨਾਦ, ਪਹਿਲਾਂ ਧਾਰਨਾ ਪੜ੍ਹ ਲਈਏ। ਉਹ ਗਾਵੇ ਸ਼ਬਦ ਅਨਾਹਦ ਨਾਦ। ਗੁਰੂ ਰਵਿਦਾਸ ਮਹਾਰਾਜ ਜੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੀਤ ਗਾ ਰਹੇ ਨੇ, ਉਸ ਅਕਾਲ ਪੁਰਖ ਵਾਹਿਗੁਰੂ ਦਾ ਭਜਨ ਕਰ ਰਹੇ ਨੇ, ਮਨ ਵਿੱਚ ਸਿਮਰੇ ਰਾਮ ਰਾਮ ਨੂੰ। ਉਹ ਗਾਵੇ ਸ਼ਬਦ ਅਨਾਹਦ ਨਾਦ, ਮਨ ਵਿੱਚ ਸਿਮਰੇ। ਗਾਵੇ ਸ਼ਬਦ ਅਨਾਹਦ ਨਾਦ, ਮਨ ਵਿੱਚ ਸਿਮਰੇ। ਸਾਰਾ ਜੱਥਾ ਬਾਬਾ ਜੀ ਦਾ। ਮੈਂ ਤੁਹਾਨੂੰ ਕਹਿਣਾ, ਤੁਸੀਂ ਬਾਬਾ ਸਾਹਿਬ ਸਿੰਘ ਦੇ ਕੀਰਤਨੀਏ ਹੋ। ਗੱਜ ਕੇ ਗਾਵੇ ਸ਼ਬਦ ਅਨਾਹਦ ਨਾਦ, ਦੱਸਣਾ ਸੀ, ਆ ਬੈਠੇ ਨੇ ਪਿਆਰੇ ਗਿਆਨ ਸਿੰਘ ਜੀ, ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਬੜੇ ਪਿਆਰੇ ਨੇ, ਸਾਰਾ ਪਰਿਵਾਰ ਹੀ ਚੜ੍ਹਦੀ ਕਲਾ, ਕਿਰਪਾ ਹੈ ਇਹਨਾਂ ਦਾ। ਪੋਤਾ ਵੀ ਕਾਕਾ ਹਰਜੋਤ ਸਿੰਘ, ਵਧੀਆ ਸੁਭਾਅ ਹੈ, ਕਿਰਪਾ ਹੈ ਗੁਰੂ ਦੀ। ਧੰਨ ਗੁਰੂ ਨਾਨਕ ਸਾਹਿਬ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਗੱਜ ਕੇ ਬੋਲੋ ਸਤਨਾਮ। ਇਹ ਕੀਰਤਨ ਹੈ, ਕੀਰਤਨ ਧੰਨ ਗੁਰੂ ਨਾਨਕ ਸਾਹਿਬ ਸ੍ਰੀ ਹਜੂਰ ਬਾਬਾ ਸਾਹਿਬ ਸਿੰਘ ਬੇਦੀ ਦਾ ਹੈ। ਬੋਲੋ ਸਤਨਾਮ। ਕਿੱਥੋਂ ਰੰਗ ਲੱਗਿਆ? ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵਈ ਨਾ ਲੱਗੈ ਦਾਗਾ। ਆ ਬੈਠੇ ਨੇ ਨਾਲ, ਇਹਨਾਂ ਨੂੰ ਸਭ ਪਤਾ ਹੈ ਕੈਸਾ ਜੀਵਨ, ਕੈਸਾ ਜੀਵਨ ਹੋ ਗਿਆ ਸੀ। ਇਹ ਗੁਰੂ ਨਾਨਕ ਨੇ, ਧੰਨ ਬਾਬਾ ਸਰਬਜੋਤ ਸਿੰਘ ਜੀ ਨੇ ਬਾਂਹ ਫੜੀ, ਆ ਭਾਈ ਬੈਠ ਬਾਜੇ ਤੇ ਕੀਰਤਨ ਕਰ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਉਹਨਾਂ ਦੀ ਕਿਰਪਾ ਹੈ, ਬਖਸ਼ਿਸ਼ ਹੈ। ਰੋਜ਼ ਦੱਸਦੇ ਆ ਵੀ ਉਹ ਸਾਧੂਆਂ ਦਾ ਦਿਵ ਦ੍ਰਿਸ਼ਟ, ਐਸੀ ਨੇਤਰ, ਐਸੀ ਬਖਸ਼ਿਸ਼ ਕਰ ਦਿੰਦੇ ਨੇ ਕਿ ਦੁਨੀਆ ਦਾ ਕੋਈ ਚੇਤਾ ਹੀ ਨਹੀਂ ਰਹਿੰਦਾ, ਦੁਨੀਆ ਦੀ ਕੋਈ ਪਰਵਾਹ ਹੀ ਨਹੀਂ। ਕੋਈ ਕੁਝ ਕਹੇ, ਕੋਈ ਬੁਰਾ ਕਹੇ, ਕੋਈ ਭਲਾ ਕਹੇ, ਹਮ ਤਨ ਦਿਓ ਹੈ ਢਾਲ। ਕੋਈ ਕਹੀ ਜਾਵੇ ਕੁਝ, ਜੇ ਆਪਾਂ ਪ੍ਰਮਾਤਮਾ ਦੇ ਦਰ ਤੇ ਸੱਚੇ ਆ, ਤੁਹਾਡਾ ਕੋਈ ਕੁਝ ਵਿਗਾੜ ਹੀ ਨਹੀਂ ਸਕਦਾ। ਬੋਲੋ ਸਤਨਾਮ। ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਅਕਾਲ ਪੁਰਖ ਵਾਹਿਗੁਰੂ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ, ਜੋ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਵੀ ਤੇਰਾ ਨਾਮ ਪਵਿੱਤਰ ਕਿਵੇਂ ਹੁੰਦਾ ਜੇ ਅਸੀਂ ਭੁੱਲਾਂ ਹੀ ਨਾ ਕਰਦੇ। ਗੱਜ ਕੇ ਬੋਲੋ ਸਤਨਾਮ। ਤੈਨੂੰ ਬਖਸ਼ਣ ਹਾਰਾ ਕੌਣ ਕਹਿੰਦਾ? ਜੇ ਅਸੀਂ ਧੁਰ ਤੋਂ ਹੀ, ਦਰਗਾਹ ਤੋਂ ਹੀ ਤੇਰੇ ਸੰਤ ਬਣ ਕੇ ਆ ਜਾਂਦੇ। ਸਾਨੂੰ ਤਾਂ ਮਨੁੱਖਾ ਜੀਵਨ ਮਿਲਿਆ, ਇਹ ਵੱਡਿਆਂ ਕਰਮਾਂ ਨਾਲ ਮਾਨਸ ਦੇਹੀ ਪ੍ਰਾਪਤ ਹੋਈ ਹੈ। ਕੋਈ ਕਰਮ ਪੂਰਬਲਾ ਆਪਣਾ ਜਾਗਿਆ ਹੋਇਆ, ਜੇ ਮਾਨਸ ਦੇਹੀ ਦੇ ਵਿੱਚ ਆਪਾਂ ਫਿਰ ਰਹੇ ਹਾਂ, ਇਹ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੈ। ਸ੍ਰੀ ਹਜ਼ੂਰ ਬਾਬਾ ਜੀ ਆਪਣੇ ਬਚਨਾਂ ਵਿੱਚ ਕਹਿੰਦੇ ਹੁੰਦੇ ਨੇ, ਪਿਆਰਿਆ, ਇਹ 84 ਲੱਖ ਜੂਨ ਦੇ ਵਿੱਚ ਭੋਗ ਕੇ ਤੂੰ ਇਸ ਸੰਸਾਰ ਤੇ ਤੈਨੂੰ ਮਾਨਸ ਦੇਹੀ ਮਿਲੀ ਹੈ। ਬਾਬਾ ਜੀ ਕਹਿੰਦੇ, ਸਾਡਾ ਗੁਰੂ ਨਾਨਕ ਦੇ ਘਰ ਕਰਕੇ ਸਤਿਕਾਰ ਹੈ। ਬੋਲੋ ਸਤਨਾਮ ਸ਼੍ਰੀ। ਅਸੀਂ ਉਹਨਾਂ ਦਾ ਪਰਿਵਾਰ ਹਾਂ ਤਾਂ ਸਾਡਾ ਸਤਿਕਾਰ ਹੈ ਦੁਨੀਆ ਦੇ ਵਿੱਚ, ਨਹੀਂ ਅਸੀਂ ਵੀ, ਸਾਡਾ ਵੀ ਜੀਵਨ ਤੁਹਾਡੇ ਮਨੁੱਖਾਂ ਵਰਗਾ ਹੀ ਹੈ। ਗੱਜ ਕੇ ਬੋਲੋ ਸਤਨਾਮ। ਇਹ ਅਵਤਾਰੀ ਪੁਰਸ਼ਾਂ ਦੀ ਨਿਸ਼ਾਨੀ ਹੁੰਦੀ ਹੈ। ਹੋਣ ਨਜ਼ੀਕ ਖੁਦਾਈ ਦੇ ਭੇਦ ਨਾ ਕਿਸੇ ਦੇਣ। ਗੁਰੂ ਰਵਿਦਾਸ ਮਹਾਰਾਜ ਜੀ ਜੋੜੇ ਗੰਢ ਰਹੇ ਨੇ ਤਾਂ ਕੋਲੇ ਰੱਬ ਪ੍ਰਗਟ ਹੋ ਗਿਆ। ਰੱਬ ਪ੍ਰਗਟ ਆ ਕੇ ਕੀ ਕਹਿੰਦਾ ਹੈ? ਰੂਪ ਭੇਸ ਵਟਾ ਕੇ ਕੀ ਕਹਿੰਦੇ ਨੇ, ਰਵਿਦਾਸ ਜੀ, ਆ ਮੇਰਾ ਵੀ ਜੋੜਾ ਗੰਢ ਦਿਓ।
ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਮੇਰੇ ਕੋਲ ਟਾਈਮ ਨਹੀਂ ਹੈ, ਰੱਖ ਜੋ, ਜਦੋਂ ਸਮਾਂ ਹੋਊਗਾ ਗੰਢ ਦੂੰਗਾ, ਲੈ ਜਿਓ। ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਲੈ ਜਾਓ। ਤਾਂ ਕਹਿੰਦੇ, ਤੂੰ ਭਗਤ ਹੋ ਕੇ ਝੂਠ ਬੋਲਦਾ ਹੈ। ਅਕਾਲ ਪੁਰਖ ਵਾਹਿਗੁਰੂ ਗੁਰੂ ਰਵਿਦਾਸ ਜੀ ਨੂੰ ਕਹਿੰਦੇ, ਤੂੰ ਭਗਤ ਹੋ ਕੇ ਝੂਠ ਬੋਲਦਾ ਹੈ। ਕਹਿੰਦੇ, ਮਹਾਰਾਜ, ਤੂੰ ਆਪ ਅਕਾਲ ਪੁਰਖ ਵਾਹਿਗੁਰੂ ਹੋ ਕੇ ਝੂਠ ਬੋਲਦਾ ਹੈ, ਮੈਂ ਤਾਂ ਤੇਰਾ ਭਗਤ ਹਾਂ। ਗੱਜ ਕੇ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਉਹ ਜਿਹੜਾ ਟੁੱਟਿਆਂ ਦਿਲਾਂ ਨੂੰ ਸੀ ਗੰਢਦਾ, ਆਪਾਂ ਬੈਠੇ ਹਾਂ, ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਪ੍ਰੇਮ ਭਗਤ ਕੇ ਕਾਰਣੇ ਕਹੋ ਰਵਿਦਾਸ ਚਮਾਰ। ਗੱਜ ਕੇ ਬੋਲੋ ਸਤਨਾਮ। ਉਹਨਾਂ ਨੇ ਆਪਣੇ ਆਪ ਨੂੰ ਵੱਡਾ ਨਹੀਂ ਜਣਾਇਆ। ਜਿਵੇਂ ਗੁਰੂ ਨਾਨਕ ਬਾਬਾ ਜੀ ਨੇ ਕਿਹਾ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਗੁਰੂ ਨਾਨਕ ਬਾਬਾ ਜੀ ਕਹਿੰਦੇ, ਜਿਹੜਾ ਆਪਣੇ ਹਿਰਦੇ ਨੂੰ, ਆਪਣੇ ਮਨ ਨੂੰ, ਆਪਣੇ ਸਰੀਰ ਨੂੰ ਗਰੀਬੀ ਦੇ ਵਿੱਚ ਰੱਖਦਾ ਹੈ, ਉਹੀ ਅਸਲੀ ਸੰਤ ਹੈ, ਉਹੀ ਅਸਲੀ ਪਿਆਰਾ ਹੈ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਕਿਰਪਾ ਹੋਈ ਹੈ, ਬਖਸ਼ਿਸ਼ ਹੋਈ ਹੈ, ਪਾਤਸ਼ਾਹ ਕਿਰਪਾ ਕਰੋ। ਬਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਇਹ ਧੰਨ ਧੰਨ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਸਿੱਧਸਰ ਸਿਹੌੜਾ ਸਾਹਿਬ ਵਾਲੇ, ਇਹ ਜੋ ਕੀਰਤਨ ਹੈ, ਇਹ ਉਹਨਾਂ ਦੀਆਂ ਬਖਸ਼ਿਸ਼ਾਂ ਨੇ, ਉਹਨਾਂ ਦੀਆਂ ਨਜ਼ਰਾਂ ਨੇ, ਉਹਨਾਂ ਦਾ ਹੀ ਕੀਰਤਨ ਹੈ। ਜਦ ਉਹਨਾਂ ਨੇ ਸਾਡੇ ਸਿਰ ਤੇ ਹੱਥ ਰੱਖਿਆ, ਮੈਂ ਆਪਣੀ ਵਡਿਆਈ ਨਹੀਂ ਕਰਦਾ, ਆਪਣਾ ਕੋਈ ਬਾਹਲਾ ਉਹ ਨਹੀਂ ਕਰਦਾ, ਇਹ ਬਾਬਾ ਜੀ ਦੇ ਘਰ ਦੀ ਮਹਿਮਾ ਮੈਂ ਤੁਹਾਨੂੰ ਦੱਸ ਰਿਹਾ ਵੀ ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਦੇ ਘਰ ਦੀ ਮਹਿਮਾ। ਕੀ ਕਿਹਾ ਬਾਬਾ ਜੀ ਨੇ? ਮਹਾਰਾਜ, ਇਸ ਬੱਚੇ ਦੇ ਸਿਰ ਤੇ ਹੱਥ ਰੱਖੋ। ਮੇਰੇ ਸਿਰ ਤੇ ਹੱਥ ਰੱਖਿਆ ਧੰਨ ਧੰਨ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਕੀ ਕਿਹਾ? ਕਹਿੰਦੇ ਮੇਰੇ ਮਗਰ ਨਾ ਆਈਂ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਮੇਰੇ ਮਗਰ ਨਾ ਆਈਂ ਤੇ ਕੀਰਤਨ ਕਰੀਂ ਬਾਬਾ ਸਾਹਿਬ ਸਿੰਘ ਜੀ ਦੇ ਘਰ ਵਿੱਚ ਰਹਿ ਕੇ, ਤਾਂ ਤੇਰਾ ਕੀਰਤਨ ਕਿਸੇ ਨੇ ਪੁੱਛਣਾ, ਨਹੀਂ ਤਾਂ ਬੇਸ਼ੱਕ ਦੀ ਤੁਰਿਆ ਫਿਰੀਂ। ਜਿਵੇਂ ਗਾਵਾਂ ਮੱਝਾਂ ਐ, ਡੰਗਰ ਐ ਚੁਗਦੇ ਫਿਰਦੇ ਨੇ ਆ ਖੇਤਾਂ ਦੇ ਵਿੱਚ ਘਾਹ ਪਸ਼ੂ। ਤੇ ਮਹਾਰਾਜ ਕਹਿੰਦੇ ਜੇ ਤੂੰ ਬਾਬਾ ਸਾਹਿਬ ਸਿੰਘ ਦੇ ਘਰ ਵਿੱਚ ਰਹਿ ਕੇ ਕੀਰਤਨ ਕਰੇਗਾ ਤਾਂ ਤੇਰੇ ਕੀਰਤਨ ਨੂੰ ਚਾਰ ਚੰਨ ਲੱਗਣਗੇ, ਨਹੀਂ ਤੈਨੂੰ ਕਿਸੇ ਨੇ ਪੁੱਛਣਾ ਹੀ ਨਹੀਂ। ਬੋਲੋ ਸਤਨਾਮ। ਆਹ ਸਾਜੀ ਨੇ ਕੀਰਤਨ ਨੇ ਤੁਸੀਂ ਉੱਥੋਂ ਸਿੱਖਿਆ ਤੇ ਉੱਥੋਂ ਹੀ ਤੁਹਾਡੇ ਤੇ ਰੰਗ ਲੱਗਣਾ ਹੈ। ਤੁਸੀਂ ਇਹ ਨਾ ਕਹੋ ਵੀ ਕੱਲ੍ਹ ਨੂੰ ਮੈਂ ਉਹਦੇ ਨਾਲ ਵਜਾ ਲੂੰਗਾ, ਉਹਦੇ ਨਾਲ, ਨਾ, ਫੇਰ ਨਹੀਂ ਗੱਲ ਬਣਨੀ। ਇਹ ਤਾਂ ਬਾਬਾ ਸਾਹਿਬ ਸਿੰਘ ਦੇ ਦਰ ਤੇ ਜਿਵੇਂ ਸ਼੍ਰੀ ਹਜ਼ੂਰ ਬਾਬਾ ਜੀ ਤੁਹਾਡੇ ਸਿਰ ਤੇ ਹੱਥ ਰੱਖਣਗੇ, ਉਵੇਂ ਹੀ ਹੋਣਾ ਹੈ। ਗੱਜ ਕੇ ਬੋਲੋ ਸਤਨਾਮ। ਵੱਡੇ ਦੀਆਂ ਵਡਿਆਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।